ਅਕਾਲੀ ਦਲ ਜਿੱਤੂਗਾ ਐਤਕੀਂ।
ਜਿੱਤੂਗਾ?
ਬਿਲਕੁਲ, ਬਿਲਕੁਲ।
ਕਾਹਤੋਂ ਜਿੱਤੂਗਾ? ਭਗਵੰਤ ਮਾਨ ਕਹਿੰਦਾ ਕੰਮ ਤਾਂ ਮੈਂ
ਇਹਨਾਂ ਨੇ, ਭਗਵੰਤ ਮਾਨ ਨੇ ਕਿਹੜੇ ਕੰਮ ਕੀਤੇ ਆ ਜੀ? ਭਗਵੰਤ ਮਾਨ ਨੇ ਕੁਝ ਨਹੀਂ ਕੀਤਾ ਜੀ।
ਕੁਛ ਨਹੀਂ ਕੀਤਾ?
ਹਾਂ।
ਥਾਂ ਥਾਂ ਲੱਗੇ ਪਏ ਆ।
ਅਕਾਲੀਆਂ ਨੇ ਕੀਤੇ ਸਾਰੇ ਕੰਮ ਜਿੰਨੇ ਕੀਤੇ।
ਥਾਂ।
ਖੁੱਡੀਆਂ ਸਾਹਿਬ ਜਿੱਤੂਗਾ ਬਾਈ ਸਾਹਿਬ।
ਅਕਾਲੀ ਦਲ ਦੇ
ਆਈ ਤਾਂ ਖਰਸੋ ਲੈਨੇ ਆ।
ਖਣਸੋ ਲੈਨੇ ਆ?
ਹਾਂ।
ਅੱਛਾ ਜੀ।
ਹਾਂ।
ਇਹ ਤਾਂ ਕਹਿੰਦੇ ਅਸੀਂ 13 ਜਿੱਤਾਂਗੇ, ਅਕਾਲੀ ਦਲ ਵਾਲੇ ਕਹਿੰਦੇ।
ਹਾਂ, 13 ਜਿੱਤ ਲੈ, ਇਹ ਜਿੱਤ ਲੈਣਾ ਭਾਈ। ਉਹ ਖੁੱਡੀਆਂ ਵਾਲਾ ਜਿੱਤੂਗਾ।
ਵੋਟਾਂ ਤੇ ਖਰਚਾ ਕਰਤਾ ਉਹਨੇ ਸਾਰਾ।
ਅੱਛਾ।
ਜਿਹੜਾ ਗਰੀਬਾਂ ਨੂੰ ਦੇਣਾ ਸੀ, ਉਹ ਤਾਂ ਦਿੱਤਾ ਨਹੀਂ ਕੁਛ।
ਅਸੀਂ ਇੱਥੇ ਇੰਟਰਵਿਊ ਕੀਤੀ ਆ, ਬੁੜੀਆਂ ਬੋਲਦੀਆਂ ਨੇ, ਕਹਿੰਦੀਆਂ ਝਾੜੂ ਐਤਕੀਂ ਫੇਰਾਂਗੇ, ਕਹਿੰਦੀਆਂ ਝਾੜੂ ਪੁੱਠਾ ਫਿਰੂਗਾ।
ਹਾਂ, ਪੁੱਠਾ ਮੁੜੂਗਾ।
ਹਾਂ, ਪੁੱਠਾ ਫਿਰੂਗਾ ਕਹਿੰਦੇ ਝਾੜੂ।
ਨਹੀਂ ਫਿਰਦਾ, ਨਹੀਂ ਫਿਰਦਾ, ਸਿੱਧਾ ਹੀ ਫਿਰੂਗਾ।
ਕੰਮ ਕੋਈ ਕੀਤਾ ਹੀ ਨਹੀਂ ਕਹਿੰਦੇ।
ਹੈਂ?
ਨਸ਼ਾ ਬੰਦ ਨਹੀਂ ਹੋਇਆ ਕਹਿੰਦੇ।
ਕੰਮ ਕੀਤਾ ਹੈ, ਪਾਣੀ ਵਾਧੂ ਦਿੱਤਾ ਹੈ।
ਸਭ ਉਵੇਂ ਵਿਕੀ ਜਾਂਦਾ ਹੈ, ਉਵੇਂ ਖਾਈ ਜਾਂਦੀ ਹੈ ਮੰਡੀਰ।
ਹਾਂ, ਠੀਕ ਹੈ।
ਤੇ ਅਕਾਲੀ ਦਲ ਵੇਲੇ ਆਹ ਕੰਜਰਖਾਨਾ ਤਾਂ ਹੈ ਨਹੀਂ ਸੀਗਾ।
ਫੈਨ ਆ ਭਗਵੰਤ ਮਾਨ ਦਾ?
ਹਾਂ, ਹਾਂ, ਹਾਂ।
ਵੋਟ ਭਗਵੰਤ ਮਾਨ ਨੂੰ ਪਾਈ ਆ?
ਹਾਂ, ਭਗਵੰਤ ਮਾਨ।
ਗੁਰਮੀਤ ਖੁੱਡੀਆਂ ਜਿੱਤ ਜੂਗਾ?
ਜਿੱਤੂਗਾ।
ਅੱਛਾ ਜੀ।
ਹਾਂ, ਜਿੱਤ।
ਲੱਖਾ ਸਿਧਾਣਾ ਕਿਵੇਂ ਆ?
ਲੱਖਾ ਸਿਧਾਣਾ ਨਹੀਂ ਜਿੱਤਦਾ।
ਚਿੱਟਾ ਗੋਲੀਆਂ ਵਿਕੀ ਜਾਂਦਾ ਹੈ, ਉਹਨੂੰ ਇੱਥੋਂ ਪੁਲਿਸ ਫੜ ਲੈਂਦੀ ਹੈ, ਅੱਡੇ ਤੇ ਜਾ ਕੇ ਛੱਡ ਦਿੰਦੀ ਹੈ।
ਕਹਿੰਦੇ ਹੁਣ ਭਗਵੰਤ ਮਾਨ ਦੀ ਸਰਕਾਰ ਡਿੱਗੂਗੀ।
ਤੇ ਡਿੱਗੂ ਐ ਕਿ 3 ਸਾਲ ਦਾ ਬਾਰ੍ਹਵਾਂ ਨਹੀਂ ਹਿਲਾ ਸਕਦਾ।
ਸਰਕਾਰਾਂ ਕਹਿੰਦੀਆਂ ਅੰਮ੍ਰਿਤਪਾਲ ਤੱਤਾ ਬਾਹਲਾ ਬੋਲਦਾ ਸੀ।
ਤੇ ਆਪ ਕਿਹੜਾ ਠੰਡੇ ਚੱਲਦੇ ਆ? ਆਹ ਰੀਲਾਂ ਇਹ ਤੇ ਵੇਖ ਲੈ, ਇੱਕ ਦੂਜੇ ਦੇ ਹੀ ਬਣਾਈ ਤੁਰੀ ਆਉਂਦੇ ਆ।
ਅਸੀਂ ਤਾਂ ਪਹਿਲਾਂ ਵੀ ਅਕਾਲੀ ਦਲ 'ਚ ਹੀ ਸੀ।
ਠੀਕ ਹੈ।
ਸਾਨੂੰ ਤਾਂ ਮੌਜਾਂ ਲਾਈਆਂ ਵੀ ਉਹਦੀਆਂ।
ਅੱਛਾ ਜੀ।
ਤੇ ਅਸੀਂ ਫਾਹੇ ਚੜ੍ਹੇ ਪਏ ਆ। ਆਹ ਜਿਹੜਾ ਨਸ਼ੇ ਦਾ ਭੋਰਾ ਖਾ ਕੇ ਆਪਦਾ ਕੰਮ ਕਰਦਾ ਸੀਗਾ, ਕੋਈ ਬੱਚੇ ਪਾਲਦਾ ਸੀਗਾ, ਉਹਨਾਂ ਤੇ ਤਾਂ ਡੰਡੇ ਕੱਸੀ ਜਾਂਦੇ ਆ।
ਸਾਨੂੰ ਤਾਂ ਸਾਰੀਆਂ ਸਰਕਾਰਾਂ ਵਧੀਆ।
ਅੱਛਾ।
ਹਾਂ।
ਕਿਵੇਂ, ਚੰਗੇ ਕੰਮ ਹੋਏ ਆਮ ਆਦਮੀ ਪਾਰਟੀ?
ਵਧੀਆ ਹੋਏ ਆ, ਦੱਸੋ।
ਅੱਛਾ ਜੀ।
ਬਹੁਤ ਵਧੀਆ ਹੋਏ ਆ।
ਇੱਥੋਂ ਅਕਾਲੀ ਦਲ ਵਾਲੇ ਜਿੱਤ ਜਾਣਗੇ?
ਹਾਂ, ਉਹ ਤਾਂ ਚਾਰ ਉੱਠੇ ਹੋਏ ਆ, ਵੇਖੋ ਹੁਣ ਕਿਹੜਾ ਜਿੱਤਦਾ, ਉਹਦਾ ਕਿਸਮਤ ਨੇ ਜਿੱਤਣਾ।
ਆਮ ਆਦਮੀ ਪਾਰਟੀ ਕਹਿੰਦੀ ਅਸੀਂ ਚੰਗੇ ਕੰਮ ਕੀਤੇ ਆ।
ਚੰਗੇ ਕੰਮ ਕਰੇ ਤਾਂ ਉਹਨੇ ਜਿੱਤਣਗੇ ਉਹ।
ਅਕਾਲੀ ਦਲ ਕਹਿੰਦਾ ਅਸੀਂ ਗਰੀਬਾਂ ਵਾਸਤੇ ਵੱਧ ਸੋਚਿਆ ਜੀ।
ਖੁੱਡੀਆਂ ਸਾਹਿਬ ਜਿੱਤੂਗਾ ਬਾਈ ਸਾਹਿਬ।
ਖੁੱਡੀਆਂ ਜਿੱਤੂਗਾ? ਕਿਉਂ?
ਖੁੱਡੀਆਂ ਵਾਲਾ ਜਿੱਤੂਗਾ ਬਾਈ।
ਬੈਠੇ ਤੁਸੀਂ ਅਕਾਲੀ ਦਲ ਵਾਲਿਆਂ ਦੇ ਬੈਠੇ ਅਕਾਲੀ ਦਲ ਦੇ।
ਹੈਂ? ਆਈ ਤਾਂ ਖਰਸੋ ਲੈਨੇ ਆ।
ਖਣਸੋ ਲੈਨੇ ਆ?
ਹਾਂ।
ਅੱਛਾ ਜੀ।
ਹਾਂ।
ਇਹ ਤਾਂ ਕਹਿੰਦੇ ਅਸੀਂ 13 ਜਿੱਤਾਂਗੇ, ਅਕਾਲੀ ਦਲ ਵਾਲੇ ਕਹਿੰਦੇ।
ਹਾਂ, 13 ਜਿੱਤ ਲੈ, ਇਹ ਜਿੱਤ ਲੈਣਾ ਭਾਈ।
ਹਾਂ।
ਉਹ ਖੁੱਡੀਆਂ ਵਾਲਾ ਜਿੱਤੂਗਾ।
ਅਸੀਂ ਇੱਥੇ ਇੰਟਰਵਿਊ ਕੀਤੀ ਆ, ਬੁੜੀਆਂ ਬੋਲਦੀਆਂ ਨੇ, ਕਹਿੰਦੀਆਂ ਝਾੜੂ ਐਤਕੀਂ ਫੇਰਾਂਗੇ, ਕਹਿੰਦੀਆਂ ਝਾੜੂ ਪੁੱਠਾ ਫਿਰੂਗਾ।
ਹਾਂ, ਪੁੱਠਾ ਮੁੜੂਗਾ।
ਹਾਂ, ਪੁੱਠਾ ਫਿਰੂਗਾ ਕਹਿੰਦੇ ਝਾੜੂ।
ਨਹੀਂ ਫਿਰਦਾ, ਨਹੀਂ ਫਿਰਦਾ, ਸਿੱਧਾ ਹੀ ਫਿਰੂਗਾ।
ਕੰਮ ਕੋਈ ਕੀਤਾ ਹੀ ਨਹੀਂ ਕਹਿੰਦੇ।
ਹੈਂ?
ਨਸ਼ਾ ਬੰਦ ਨਹੀਂ ਹੋਇਆ ਕਹਿੰਦੇ।
ਕੰਮ ਕੀਤਾ ਹੈ, ਪਾਣੀ ਵਾਧੂ ਦਿੱਤਾ ਹੈ।
ਪਾਣੀ ਵਾਧੂ ਦਿੱਤਾ।
300 ਪੈਨਸ਼ਨ, ਦੂਜਾ ਬਿਜਲੀ ਮਾਫ ਕੀਤੀ ਵੀ ਹੈ। ਹੈਂ? ਜਿੰਨੇ ਕੁ ਸੀਗੇ, ਓਨਾ ਕੁ ਕੰਮ ਕਰੇ ਆ ਉਹਨਾਂ ਨੇ।
ਅੱਛਾ, ਕਰੇ ਆ ਉਹਨੇ।
ਹਾਂ।
ਯਾਨੀ ਕਿ ਸਮਾਂ ਘੱਟ ਆ ਬਈ ਉਹਨਾਂ ਕੋਲ।
ਮੌਜੂਦਾ ਮੈਂਬਰ ਹਾਂ ਮੈਂ। ਔਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਵੀ ਸਮੇਂ ਦੇ ਵਿੱਚ ਸਰਕਾਰ ਉਹੀ ਕੰਮ ਕਰਦੀ। ਮੈਂ ਸਮੇਂ ਦੇ ਵਿੱਚ ਉੱਠਿਆ ਹੋਇਆ ਸੀ, ਜਦੋਂ ਇਲੈਕਸ਼ਨ ਲੜਿਆ, ਉਦੋਂ ਆਪਣੀ ਸਰਕਾਰ ਕੌਣ ਸੀ? ਕਾਂਗਰਸ ਸਰਕਾਰ ਸੀ। ਉਸ ਤੋਂ ਬਾਅਦ ਇਹ ਸਰਕਾਰ ਆਈ, ਵਧੀਆ ਕੰਮ ਕੀਤਾ। ਵਰਲਡ ਬੈਂਕ ਨੇ ਮੈਨੂੰ 2 ਕਰੋੜ 51 ਲੱਖ ਰੁਪਇਆ ਦਿੱਤਾ ਹੋਇਆ। ਅੱਜ ਜੀਦੇ ਨੂੰ ਪਾਣੀ ਮਿਲਦਾ ਪੀਣ ਲਈ। ਇਹਨਾਂ ਨੇ ਮੈਨੂੰ ਦੱਸੋ ਕੀ ਦਿੱਤਾ?
20 ਸਾਲ 25 ਸਾਲ ਰਾਜ ਕਰਕੇ ਦੱਸੋ ਕੀ ਦਿੱਤਾ?
ਠੀਕ ਹੈ।
ਮੈਨੂੰ ਇੱਕ ਵਾਰ ਤਾਂ ਸਹੀ ਕਰੇ, ਬੀਬਾ ਜਾ ਕੇ ਸਹੀ ਕਰ ਦੇਵੇ।
ਅੱਜ ਪੁੱਛੋਗੇ ਫਿਰ ਇਹਨਾਂ ਨੂੰ?
ਮੈਂ ਬਿਲਕੁਲ ਜਵਾਬ ਸਵਾਲ ਕਰਨ ਵਾਸਤੇ ਬੈਠਾ।
ਅੱਛਾ, ਸਵਾਲ ਕਰਨ ਵਾਸਤੇ
ਬਿਲਕੁਲ ਬੈਠਾ, ਮੈਂ ਮੌਜੂਦਾ ਮੈਂਬਰ ਹਾਂ, ਸਵਾਲ ਜਵਾਬ ਕਰਕੇ ਜਾਊਂਗਾ।
ਸਵਾਲ ਜਵਾਬ ਕਰਨ ਦੇ ਦੇਣਗੇ?
ਨਾ ਕਰਨ ਦੇਣਗੇ, ਮੈਂ ਕਰੂੰਗਾ। ਮੇਰੇ ਕੋਲ ਇਸ ਗੱਲ ਦਾ ਰਾਜ ਵੀ ਆ, ਵੋਟ ਵੀ ਆ।
ਠੀਕ ਹੈ। ਸਵਾਲ ਕੀਤੇ ਜਾਣਗੇ?
ਮੇਰੇ ਕੋਲ ਸਵਾਲ ਕੀਤੇ ਜਾਣਗੇ।
ਕਿਵੇਂ ਆ ਬਾਪੂ, ਸਵਾਲ ਕਰੇਗਾ ਫਿਰ ਅੱਜ?
ਹੈਂ?
ਅੱਜ ਸਵਾਲ ਕਰੇਗਾ?
ਸਵਾਲ ਨਹੀਂ ਮੈਂ ਕਰ ਸਕਦਾ ਜੀ।
ਅੱਛਾ, ਖੰਸੋ ਲੈਣ ਆਇਆ?
ਹਾਂ, ਖਰਦੋਲ।
ਦੇਖਣ ਆਇਆ ਵੀ ਅਕਾਲੀ ਦਲ ਦਾ ਕਿੰਨਾ ਕੁ ਇਕੱਠ ਆ?
ਹੈਂ?
ਕਿੰਨਾ ਕੁ ਇਕੱਠ ਹੋਇਆ?
ਹਾਂ ਹਾਂ, ਕਿੰਨਾ ਕਿੰਨਾ।
ਪੱਕਾ ਫੈਨ ਆ ਭਗਵੰਤ ਮਾਨ ਦਾ?
ਹੈਂ?
ਫੈਨ ਆ ਭਗਵੰਤ ਮਾਨ ਦਾ?
ਹਾਂ ਹਾਂ ਹਾਂ।
ਵੋਟ ਭਗਵੰਤ ਮਾਨ ਨੂੰ ਪਾਈ ਆ?
ਹਾਂ, ਭਗਵੰਤ ਮਾਨ।
ਗੁਰਮੀਤ ਖੁੱਡੀਆਂ ਜਿੱਤ ਜੂਗਾ?
ਜਿੱਤੂਗਾ।
ਅੱਛਾ ਜੀ।
ਹਾਂ, ਜਿੱਤ।
ਲੱਖਾ ਸਿਧਾਣਾ ਕਿਵੇਂ ਆ?
ਲੱਖਾ ਸਿਧਾਣਾ ਨਹੀਂ ਜਿੱਤਦਾ।
ਕਾਂਗਰਸ ਨੂੰ ਵੋਟ ਪੈ ਸਕਦੀ ਹੈ ਬਠਿੰਡੇ ਤੋਂ?
ਪੈ ਸਕਦੀ ਹੈ, ਵਾਧੂ ਪੈ ਸਕਦੀ ਹੈ।
ਰਾਜਾ ਵੜਿੰਗ ਕਹਿੰਦਾ ਮੈਂ ਵੀ ਮੁੱਖ ਮੰਤਰੀ ਬਣਨਾ।
ਉਹ ਆਦੇ ਆਦੇ ਹੁੰਦੇ ਆ ਵੀ ਅਸੀਂ ਮੈਂ ਬਣਨਾ, ਮੈਂ ਬਣਨਾ।
ਕਿਵੇਂ?
ਆਦੇ ਹੁੰਦੇ ਆ ਵੀ ਮੈਂ ਬਣਨਾ, ਮੈਂ 13 ਲੈ ਕੇ ਜਾਊਂ।
ਇਹਦੇ ਮੁੱਖ ਮੰਤਰੀ ਕਹਿੰਦੇ ਨਾ।
ਅਗਲੀ ਵਾਰ ਨੂੰ ਕਹਿੰਦਾ ਮੁੱਖ ਮੰਤਰੀ ਬਣਨਾ ਕਹਿੰਦਾ।
ਉਧਰ ਨੂੰ ਤਾਂ ਪਤਾ ਨਹੀਂ ਕਿੱਧਰ ਨੂੰ ਜਾਣਾ ਹੈ।
ਅੱਛਾ ਜੀ।
ਹਾਂ, 5 ਸਾਲਾਂ 'ਚ ਤਾਂ ਕੁਛ ਦਾ ਕੁਛ ਹੋ ਜਾਂਦਾ, ਮਰਨਾ ਕਿ ਜਿਉਣਾ ਹੈ।
ਅੱਛਾ।
ਹਾਂ, ਉਹਦਾ ਨਹੀਂ ਪਤਾ।
ਤਾਂ ਹੀ ਉਹ ਕਹਿੰਦਾ ਮੈਂ ਚੋਣ ਨਹੀਂ ਲੜੀ, ਕਹਿੰਦਾ ਮੁੱਖ ਮੰਤਰੀ ਲਕੀਰਾਂ ਦੱਸ ਦਵਾਂ ਮੇਰੇ ਹੱਥ ਦੀਆਂ।
ਹਾਂ, ਫੇਰ ਠੀਕ ਆ, ਜੇ ਉਦੋਂ ਲੜੀ ਰੱਖੇ, ਉਦੋਂ ਕਾਇਮ ਹੋ ਲਿਆ ਆਪਦਾ ਪੂਰਾ।
ਕਹਿੰਦੇ ਹੁਣ ਭਗਵੰਤ ਮਾਨ ਦੀ ਸਰਕਾਰ ਡਿੱਗੂਗੀ।
ਤੇ ਡਿੱਗੂ ਆਏ ਕਿ 3 ਸਾਲ ਦਾ ਬਾਰ੍ਹਵਾਂ ਨਹੀਂ ਹਿਲਾ ਸਕਦਾ।
ਅੱਛਾ ਜੀ।
ਹਾਂ।
ਚੰਗੇ ਕੰਮ ਕੀਤੇ ਆ?
ਹਾਂ, ਕਰੇ ਬਹੁਤ। ਸਾਨੂੰ ਤਾਂ ਬਿਜਲੀ, ਗੱਲ ਸੁਣ ਮੇਰੀ, ਮੋਟਰਾਂ ਬੰਦ ਕਰ ਕਰਕੇ ਘਰੇ ਆਈ ਜਾਂਦੇ ਆ ਤੇ ਅੱਗੇ ਪਾਣੀ ਪੀਣ ਨੂੰ ਕੋਲਾ ਹੀ ਮੰਗਾਈ ਰੱਖਦੇ ਸੀ ਤਾਂ।
ਅਕਾਲੀ ਦਲ ਕਹਿੰਦਾ ਅਸੀਂ ਲੈ ਕੇ ਆਂਦੀ ਹਰੀ ਕ੍ਰਾਂਤੀ, ਕਹਿੰਦਾ ਕਨੈਕਸ਼ਨ ਹੀ ਅਸੀਂ।
ਉਹ ਆਏ ਤਾਂ ਫਿਰ ਆਦਾ ਹੀ ਹੁੰਦਾ ਹਰੀ ਕ੍ਰਾਂਤੀ ਦਾ, ਆਦੇ ਹੀ ਹੁੰਦੇ ਆ। ਇਹ ਸਾਰੇ ਹਰੀ ਕਤਾਰੀ ਵਾਲੇ ਲਟੇਰੇ ਹੀ ਆ ਸਾਰੇ।
ਅੱਛਾ, ਜਿਹੜੇ ਇੱਥੇ ਇਕੱਠ 'ਚ ਆਏ ਆ?
ਹਾਂ ਹਾਂ, ਦਾਤੀਆਂ ਉਹਨਾਂ ਕੋਲੇ ਫੜੀਆਂ ਸਾਰੀਆਂ, ਹਾਂ, ਤੇ ਸਾਰੀਆਂ ਦਾਤੀਆਂ ਫੜੀਆਂ ਉਹਨਾਂ ਕੋਲੇ।
ਸੁਣਨ ਆਏ ਆ ਕਿ ਸਵਾਲ ਜਵਾਬ ਕਰੋਗੇ ਅੱਜ?
ਨਹੀਂ, ਸਵਾਲ ਜਵਾਬ ਤਾਂ ਅਸੀਂ ਨਹੀਂ ਕਰਨਾਗਾ, ਕਿਉਂ ਪਿੰਡ ਦਾ ਕੰਮ ਆ, ਆਪਾਂ ਇਹਨਾਂ ਨਾਲ ਕੀ ਸਵਾਲ ਸਵਾਲ ਕਰਨਾ ਹੈ? ਪਰ ਸਾਨੂੰ ਬੰਦੇ ਦਿਸੀ ਜਾਂਦੇ ਆ ਸਾਰੇ ਵੀ ਕਿ ਇਸ ਕੰਮ ਵਾਲਾ, ਇਸ ਕੰਮ ਵਾਲਾ, ਇਸ ਕੰਮ ਵਾਲਾ।
ਅੱਛਾ, ਵੋਟਾਂ ਪਾਉਣ ਵਾਲੇ ਹੈਗੇ ਕਿਸੇ ਦੀ ਇਹ?
ਵੋਟਾਂ ਪਾਉਣ ਵਾਲੇ ਫਰੇਤਾ ਸਰੀਤੀ ਵਾਲੇ ਵਾਲੇ ਆ ਇਹ।
ਅੱਛਾ ਜੀ।
ਹਾਂ ਹਾਂ।
ਦਾਲ ਲਾਉਣ ਵਾਲੇ ਵੀ ਹੈਗੇ ਆ।
ਕਿਵੇਂ?
ਬਾਕੀ ਦਾਲ ਲਾਉਣ ਵਾਲੇ ਵੀ ਹੈਗੇ ਆ ਹਾਂ।
ਇਹਦੇ ਵਿੱਚ? ਕਿਵੇਂ ਦਾ ਬਾਪੂ?
ਉਹ ਫਿਰਮੇ ਲਾਟੂ ਵੀ ਇੱਥੇ ਹੈਗੇ ਆ।
ਫਿਰਮੇ ਲਾਟੂ ਆਇਆ ਹੈ।
ਕਿਤੇ ਉਧਰ, ਕਿਤੇ ਉਧਰ, ਕਿਤੇ ਉਧਰ।
ਕਿਤੇ ਉਧਰ।
ਹਾਂ।
ਪੱਕੀ ਵੋਟ ਨਹੀਂ ਲੱਗਦੀ ਇਹ ਅਕਾਲੀ ਦਲ ਦੀ?
ਨਾ।
ਅੱਛਾ, ਇਹਦੇ ਚ ਆਮ ਆਦਮੀ ਪਾਰਟੀ ਵਾਲੇ ਕਿਹੜੇ ਬੈਠੇ ਆ?
ਆਮ ਪਾਰਟੀਆਂ ਵਾਲੇ
ਬੈਠੇ ਆ।
ਅੱਧ ਨੂੰ ਬੈਠੇ ਆ।
ਹਾਂ ਹਾਂ।
ਅੱਛਾ। ਲੱਡੂ ਲੁੱਡੂ ਖਾਣੇ ਆ ਕਹਿੰਦੇ ਹੈ?
ਤੇ ਉਹਦਾ ਖਾਣੇ ਹੀ ਆ।
ਖਾਣੇ ਆ ਉਹ?
ਲੱਪਰੂ ਲਾ ਲਓ ਉਹਨਾਂ ਦੀ, ਇਹਨਾਂ ਨੇ ਬਥੇਰਾ ਲੁੱਟਿਆ ਆਪਾਂ ਨੂੰ।
ਅੱਛਾ, ਠੀਕ ਹੈ।
ਹਾਂ।
ਕਿਵੇਂ ਲੱਗਦਾ ਬਾਪੂ, ਲੱਡੂ ਖਾਣ ਵਾਲੇ ਵਾਧਾ?
ਹੈ।
ਲੱਡੂ ਖਾਣ ਵਾਲੇ ਕਿੰਨੇ ਕਾ?
ਠੀਕ ਹੈ।
ਅੱਛਾ, ਲੱਡੂ ਖਾਣ ਆਇਆ, ਵੋਟਾਂ ਨਹੀਂ ਪਾਉਂਦੇ?
ਥਰਮਲ ਦੇ ਪੈਸੇ ਨਹੀਂ ਮੁੱਕਦੇ ਇਹਨਾਂ ਕੋਲ, ਲੱਡੂਆਂ ਤੇ ਕੀ ਲੱਗਦਾ?
ਹੈ?
ਕਿਹੜਾ ਥਰਮਲ ਵੇਚਿਆ ਉਹਦੇ ਪੈਸੇ ਨਹੀਂ ਮੁੱਕਦੇ।
ਥਰਮਲ ਦੇ ਪੈਸੇ ਨਹੀਂ ਮੁੱਕਦੇ।
ਅੱਛਾ।
ਕਿਹੜਾ ਵੇਚਿਆ ਉਹਦੇ ਨਹੀਂ ਪੈਸੇ ਮੁੱਕਦੇ।
ਅਕਾਲੀ ਦਲ ਵਾਲੇ ਕਹਿੰਦੇ ਨੌਕਰੀਆਂ ਅਸੀਂ ਦਿੱਤੀਆਂ ਸੀ, ਕਹਿੰਦੇ ਭਗਵੰਤ ਮਾਨ ਤਾਂ ਗੱਪ ਮਾਰਦਾ ਕਹਿੰਦੇ।
ਹੈਂ? ਹੈਂ, ਗੱਪ।
ਹਾਂ, ਕਹਿੰਦੇ ਨੌਕਰੀਆਂ ਤਾਂ ਅਸੀਂ ਦਿੱਤੀਆਂ ਅਕਾਲੀ ਦਲ ਵਾਲੇ ਕਹਿੰਦੇ।
ਅੱਛਾ। ਹਾਂ। ਅੱਛਾ।
ਤੁਸੀਂ ਕਹਿੰਦੇ ਹੋ ਅਕਾਲੀ ਦਲ ਨੇ ਚੰਗਾ ਕੰਮ ਕੋਈ ਨਹੀਂ ਕੀਤਾ।
ਇਹ ਅਕਾਲੀ ਦਲ ਨੇ ਕਿਹੜਾ ਕੰਮ ਕੀਤੇ ਆ? ਬਸ ਇੱਕ ਆਹ ਜਿਹੜੀ ਆਹ ਨਾ ਮੋਟਰਾਂ ਦਿੱਤੀਆਂ, ਮਨਮੋਹਨ ਸਿੰਘ ਨੇ ਪੈਸੇ ਦਿੱਤੇ ਆ ਬਾਦਲ ਸਾਹਿਬ ਨੂੰ, ਤਾਂ ਨਾ ਕਿ ਮੋਟਰਾਂ ਲੱਗੀਆਂ, ਤੇ ਨਹੀਂ ਆਪਦੇ ਕੋਲ ਲਾਉਂਦੇ ਕਾ ਇਹ।
ਹਾਂ, ਅੱਛਾ ਅੱਛਾ,
ਇੰਨੀਆਂ ਮੋਟਰਾਂ ਤੋਂ ਅਸੀਂ ਕੀ ਕਰਾਉਣਾ ਸੀ ਜੇ ਸਾਨੂੰ ਬਿਜਲੀ 24 ਘੰਟੇ ਦਿੰਦਾ?
ਹਾਂ,
ਸਾਡਾ ਚਾਰ ਚਾਰ ਮੋਟਰਾਂ ਲਵਾਤੀਆਂ ਇੱਕ ਇੱਕ ਬਾਣ ਚ, ਇੱਕ ਕੋਈ ਮੋਟਰ ਹੀ ਸਾਰੀ ਜਾਂਦੀ ਹੈ ਬਿਜਲੀ ਦਿੰਦਾ।
ਅੱਛਾ ਜੀ।
ਸਾਡਾ ਖਰਚਾ ਕਰਾਤਾ 5-5 ਲੱਖ ਰੁਪਇਆ ਵੱਧ।
ਹਾਂ,
ਇਹ ਕਿੱਥੇ ਦੋ ਮੋਟਰਾਂ ਲਾਉਣੀਆਂ, ਬਿਜਲੀ ਤਾਂ ਉਹੀ ਸੀ, ਮੋਟਰਾਂ ਵੱਧ ਲਾਉਣੀਆਂ ਪੈ ਗਈਆਂ ਸਾਨੂੰ।
ਕਿਸਾਨ ਤਾਂ ਬਾਪੂ ਆਏ ਦਿਨ ਭਗਵੰਤ ਮਾਨ ਦੀ ਸਰਕਾਰ 'ਚ ਧਰਨਾ ਲਾ ਲੈਂਦੇ ਆ।
ਓਏ ਆ ਧਰਨੇ ਦਾ ਸਾਡਾ ਕੰਮ ਹੀ ਆ ਜੱਟਾਂ ਦਾ।
ਅੱਛਾ, ਤਾਂ ਕੰਮ ਹੀ ਆ।
ਹਾਂ, ਕੰਮ ਹੀ ਆ ਜੱਟਾਂ ਦਾ ਧਰਨਾ ਦਾ।
ਉਹ ਤਾਂ ਕਹਿੰਦੇ ਧਰਨੇ ਲਾਉਂਦੇ ਜਿਹੜੇ, ਉਹ ਕਹਿੰਦੇ ਵਿਰੋਧੀ ਆ ਮੇਰੇ।
ਨਹੀਂ ਨਹੀਂ, ਉਹ ਜੱਟਾਂ ਦਾ ਕੰਮ ਹੀ ਆ।
ਪਾਉਣਗੇ ਵੋਟਾਂ ਫਿਰ ਭਗਵੰਤ ਮਾਨ?
ਪਾਉਣਗੇ।
ਬਾਈ ਜਮਾਂ ਆਪ ਵਾਲੇ ਆਏ, ਸਿੱਧਾ ਸਿੱਧਾ ਸਵਾਦ ਲੈਣੇ ਆਏ ਕਿਉਂ? ਹਾਂ, ਸਵਾਦ ਲੈਣੇ ਆਏ ਸੀ ਤਾਂ ਬੰਦੇ ਹੀ ਵੇਖਣ ਆਏ।
ਅੱਛਾ, ਸਵਾਦ ਲੈਣ ਆਏ ਹੋ। ਇਹਦੇ 'ਚ ਕਿੰਨੇ ਕੇ ਬੈਠੇ ਆ ਅਕਾਲੀ ਦਲ ਵਾਲੇ?
ਤੂੰ ਆਪ ਹੀ ਵੇਖ ਲੈ ਹੁਣ ਕਿੰਨੇ ਕੁ ਬੈਠੇ ਜਿਹੜੇ ਲੁਕੀ ਜਾਂਦੇ ਪਛਾਣ ਨੂੰ, ਸਾਰੇ 2 ਨੰਬਰ ਵਾਲੇ ਆ, ਸਾਡੇ ਵਰਗੇ ਹੀ ਆ।
ਤੁਹਾਡੇ ਵਰਗੇ ਹੀ ਆ ਸਾਰੇ। ਅੱਛਾ, ਭਗਵੰਤ ਮਾਨ ਸਰਕਾਰ ਕਿਵੇਂ ਆ?
ਉਹ ਭਰਾਵਾ, ਵੋਟਾਂ ਪੈ ਜਾਣਗੀਆਂ ਐ, ਹੁਣ ਪਤਾ ਲੱਗ ਜੂ ਕਿਹੜਾ ਮੂਹਰੇ ਆਉਂਦਾ
ਵੋਟਾਂ ਪੈ ਹਾਂ, ਪਤਾ ਤਾਂ ਇਕੱਠ ਤੋਂ ਲੱਗਦਾ, ਕਹਿੰਦੇ ਅਕਾਲੀ ਦਲ ਦੀ ਵੋਟ ਹੀ ਜ਼ਿਆਦੇ ਆ।
ਤੇ ਜ਼ਿਆਦੇ ਪੈ ਜਾਣਗੀਆਂ
ਜ਼ਿਆਦੇ ਪੈ ਜਾਣਗੇ, ਜਿੱਤਣਗੇ ਕਹਿੰਦੇ, ਜਿੱਤਣਗੇ ਕਹਿੰਦੇ ਅਕਾਲੀ ਦਲ ਵਾਲੇ।
ਹੈਂ। ਉਹਦਾ ਨਤੀਜਾ ਇਹ ਤੋਂ ਪਤਾ ਲੱਗੂ।
ਨਤੀਜਾ ਇਹ ਤੋਂ ਪਤਾ ਲੱਗੂਗਾ। ਲੱਗਦਾ ਗੁਰਮੀਤ ਖੁੱਡੀਆਂ ਜਿੱਤ ਜੂਗਾ।
ਬਈ ਮੈਂ ਤਾਂ ਕਿਸੇ ਨੂੰ ਨਹੀਂ ਕਹਿੰਦਾ ਗਾ।
ਅੱਛਾ, ਕਿਵੇਂ ਆ ਬਾਈ, ਅੱਜ ਇੱਥੇ ਬੈਠੇ ਹੋ, ਕਿਵੇਂ ਲੱਗਦਾ ਤੁਹਾਨੂੰ? ਇਕੱਠ ਦੇ ਹਿਸਾਬ ਨਾਲ ਵੋਟਾਂ ਪੈਣਗੀਆਂ ਅਕਾਲੀ ਦਲ ਨੂੰ?
ਕੀ ਕਹਿ ਸਕਦੇ ਹਾਂ?
ਕੀ ਕਹਿ ਸਕਦੇ ਆ? ਕਿਵੇਂ ਤੂੰ ਕਿਵੇਂ ਬੈਠਾ?
ਅਸੀਂ ਤਾਂ ਨਜ਼ਾਰੇ ਲੈਣ ਆਏ ਹਾਂ।
ਨਜ਼ਾਰੇ ਲੈਣ ਆਏ ਹੋ, ਵੋਟਾਂ ਦਾ ਕੋਈ ਮਸਲਾ ਨਹੀਂ।
ਕੋਈ ਮਸਲਾ।
ਅੱਛਾ, ਕਿਵੇਂ ਲੱਗਦਾ ਆਮ ਆਦਮੀ ਪਾਰਟੀ ਨੇ ਕੰਮ ਚੰਗੇ ਕੀਤੇ ਅੱਜ? ਅਕਾਲੀ ਦਲ ਵਾਲੇ ਬੀਬਾ ਹਰਸਿਮਰਤ ਕੌਰ ਬਾਦਲ ਆ ਰਹੇ ਆ ਤੁਹਾਡੀ।
ਉਹਨਾਂ ਨੇ ਤਾਂ ਕੋਈ ਕੰਮ ਨਹੀਂ ਕੀਤੇ।
ਆਮ ਵਾਲਿਆਂ ਨੇ ਕੀਤਾ ਨਹੀਂ?
ਉਹ ਤਾਂ ਲੋਕਾਂ ਨੂੰ ਵੀ ਪਤਾ, ਮੇਰੇ ਕਹਿਣ ਤੇ ਤਾਂ ਕੀ ਹੈ ਯਾਰ, ਹੁਣ ਮੈਥੋਂ ਤਾਂ ਕਿਉਂ ਪੁੱਛਦਾ?
ਅੱਛਾ, ਥਾਂ ਥਾਂ ਤੇ ਬੋਰਡ ਲੱਗੇ ਪਏ ਆ ਬਈ।
ਉਹ ਤਾਂ ਲੋਕ ਜਾਣੀ।
ਉਹ ਬਾਪੂ ਕਹਿੰਦੇ ਇੱਥੇ ਤਾਂ ਕਹਿੰਦੇ ਸਵਾਦ ਲੈਣ ਵਾਲੇ ਆਏ ਆ, ਅਕਾਲੀ ਦਲ ਦੀ ਵੋਟ ਹੈ ਨਹੀਂ ਕਹਿੰਦੇ, ਕਹਿੰਦੇ ਆਮ ਵਾਲੇ ਬੈਠੇ ਆ ਇੱਥੇ ਤਾਂ।
ਨਹੀਂ, ਉਹ ਨਹੀਂ ਆਪਾਂ ਕਹਿ ਸਕਦੇ, ਅਗਲੇ ਹੁਣ ਦਿਲਾਂ ਦੀ ਆਪਾਂ ਕਿਸੇ ਦੇ ਕੀ ਜਾਣਦੇ ਹਨਾ, ਕੀ ਪਤਾ।
ਹਾਂ, ਤੂੰ ਕਹਿੰਦਾ ਚੰਗੇ ਕੰਮ ਕੀਤੇ ਨਹੀਂ ਭਗਵੰਤ ਮਾਨ ਨੇ।
ਨਹੀਂ, ਮੈਂ ਨਹੀਂ ਕਹਿੰਦਾ ਵੀ ਨਹੀਂ ਕੀਤੇ, ਵੀ ਆਪਾਂ ਐ ਕਹਿਣਾ ਵੀ ਕੰਮ ਲੋਕਾਂ ਨੂੰ ਪਤਾ, ਸਾਰਿਆਂ ਨੂੰ ਪਤਾ ਵੀ ਕੀਤੇ ਕਿ ਨਹੀਂ ਕੀਤੇ।
ਹਾਂ, ਤੈਨੂੰ ਨਹੀਂ ਪਤਾ ਕੀਤੇ ਆ?
ਮੈਨੂੰ ਤਾਂ ਪਤਾ ਹੀ ਹੈ। ਨਹੀਂ, ਮੈਂ ਤਾਂ ਹੁਣ ਕਦੋਂ ਕਹੂੰਗਾ, ਜੇ ਉਹ ਕੀਤੇ ਹੋਣਗੇ ਫੇਰ ਹੀ ਕਹਾਂਗੇ ਵੀ ਕੀਤੇ ਆ।
ਹੈ? ਇਹਦਾ ਮਤਲਬ ਕੀਤੇ ਨਹੀਂ ਤੂੰ ਕਹਿੰਦਾ।
ਵੀ ਇਹ ਹੁਣ ਸਾਰੇ ਲੋਕਾਂ ਨੂੰ ਪਤਾ ਯਾਰ ਨਹੀਂ ਕੀਤੇ।
ਅੱਛਾ ਜੀ, ਕਿਵੇਂ ਲੱਗਦਾ ਬਾਈ?
ਨਾ ਨਾ, ਨਹੀਂ ਨਹੀਂ।
ਪਤਾ ਹੀ ਨਹੀਂ ਤੈਨੂੰ ਵੀ ਬਾਈ। ਦੱਸ। ਹਾਂਜੀ ਬਾਈ, ਆਮ ਆਦਮੀ ਪਾਰਟੀ ਨੇ ਕੀਤੇ ਚੰਗੇ ਕੰਮ?
ਹਾਂ ਬਾਈ। ਕਿਹੜੇ ਕੀਤੇ ਨੇ ਯਾਰ? ਠੀਕ ਹੈ, ਨਹੀਂ ਕੀਤੇ।
ਕੀਤੇ ਨਹੀਂ? ਕੀਤੇ ਨਹੀਂ, ਕੁਛ ਨਹੀਂ ਕੀਤਾ, ਤਾਂ ਹੀ ਅਕਾਲੀ ਦਲ ਚ ਆ ਗਿਆ ਫਿਰ।
ਨਾ ਨਾ, ਕੁਛ ਨਹੀਂ ਕੀਤਾ ਉਹਨਾਂ ਨੇ। ਨਾ। ਹਾਂ ਹਾਂ।
ਹੁਣ ਅਕਾਲੀ ਦਲ ਨੂੰ ਵੋਟ ਪਾਊਗੀ, ਜਿੱਤ ਜੂ ਅਕਾਲੀ ਦਲ ਇੱਥੋਂ ਬਠਿੰਡੇ ਤੋਂ।
ਹੂੰ ਹੂੰ। ਦੇਖੋ ਬਾਈ, ਜ਼ੋਰ ਤਾਂ ਸਾਰੇ ਹੀ ਲਾਈ ਜਾਂਦੇ ਨੇ।
ਜ਼ੋਰ ਤੂੰ ਵੀ ਲਾਉਣਾ ਵੋਟਾਂ ਪਵਾਉਣ ਚ?
ਹਾਂ, ਸਾਰੇ ਹੀ ਲਾਉਣਗੇ, ਨਾ, ਮੈਂ ਹਾਲੇ ਤਾਂ ਆਏ ਆ।
ਹੈ?
ਆਏ ਆ ਹਾਲੇ ਤਾਂ ਭਾਜ।
ਉਹ ਬਾਪੂ ਤਾਂ ਕਹਿੰਦੇ ਇਹਦੇ ਤਾਂ ਬੈਠੇ ਹੀ ਆਮ ਵਾਲੇ ਆ, ਕਹਿੰਦਾ ਇਕੱਠ ਚ, ਕਹਿੰਦਾ ਅਕਾਲੀ ਦਲ ਵਾਲਾ ਕੋਈ ਨਹੀਂ ਹੈ।
ਨਹੀਂ ਨਹੀਂ, ਕਾਹਨੂੰ ਕਾਹਨੂੰ ਮੈਂ ਹੂੰ।
ਐ ਨਹੀਂ? ਤੈਨੂੰ ਲੱਗਦਾ ਵੀ ਅਕਾਲੀ ਦਲ ਨੂੰ ਵੋਟ ਪਾਉਣ ਵਾਲੇ ਬੈਠੇ ਇੱਥੇ ਹੋਣਗੇ?
ਹੋਣਗੇ ਬਾਈ।
ਤੂੰ ਅਕਾਲੀ ਦਲ ਚ ਆ?
ਹੂੰ, ਹਾਂ ਹਾਂ ਵੀਰੇ।
ਮਾਤਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਕਿਵੇਂ ਅੱਜ ਅਕਾਲੀ ਦਲ ਵਾਲੇ ਆ ਰਹੇ ਆ ਇੱਥੇ, ਵੋਟਾਂ ਪੈ ਜਾਣਗੀਆਂ ਅਕਾਲੀ ਦਲ ਵਾਲਿਆਂ ਨੂੰ?
ਹਾਂ, ਪੈ ਜਾਣਗੇ ਭਾਈ।
ਕਿਵੇਂ ਭਗਵੰਤ ਮਾਨ ਨੇ 1000 ਰੁਪਇਆ ਦਿੱਤਾ ਨਹੀਂ, ਨਾਰਾਜ਼ ਲੱਗਦੇ ਆ?
ਨਾ ਨਾ, ਕੁਛ ਨਹੀਂ ਦਿੱਤਾ ਭਰਾਵਾ, ਸਾਡੀ ਤਾਂ ਪੈਨਸ਼ਨ ਵੀ ਨਹੀਂ ਲਵਾਈ।
ਪੈਨਸ਼ਨ ਵੀ ਨਹੀਂ ਲਵਾਈ?
ਨਾ।
ਪੱਕੀ ਗੱਲ ਆ?
ਪੱਕੀ ਗੱਲ।
1000 ਰੁਪਇਆ ਖਾਤੇ 'ਚ ਨਾ ਗਿਆ ਹੋਵੇ ਜਿਹੜਾ ਕਿਹਾ ਸੀ ਉਹਨਾਂ ਨੇ।
ਨਹੀਂ ਨਹੀਂ।
ਹੈਂ?
ਨਹੀਂ ਆਇਆ ਭਾਈ।
ਜੇ ਉਹਨਾਂ ਨੇ ਕਹਿਤਾ ਵੀ 2000 ਦੇ ਦਾਂਗੇ, 1000 ਪਿਛਲਾ ਆਧਾਰ ਕਰ ਲਓ, ਫਿਰ ਵੋਟਾਂ ਪਾ ਦੇਣਗੇ ਆਮ ਆਦਮੀ ਪਾਰਟੀ?
ਨਾ ਨਾ, ਅਸੀਂ ਤਾਂ ਇਹਨਾਂ ਨੂੰ ਪਾਵਾਂਗੇ।
ਇਹਨਾਂ ਨੂੰ ਪਾਉਂਗੇ?
ਹਾਂ।
ਇਹਨਾਂ ਨੂੰ ਕਾਹਤੋਂ ਪਾਉਂਗੇ? ਚੰਗਾ ਕੰਮ ਕੀਤਾ ਕੋਈ ਇਹਨਾਂ ਨੇ?
ਇਹਨਾਂ ਨੇ ਸਾਰੇ ਚੰਗੇ ਕੰਮ ਕੀਤੇ, ਉਹਨੇ ਕੁਛ ਨਹੀਂ ਕੀਤਾ।
ਅੱਛਾ, ਕੁਛ ਨਹੀਂ ਕੀਤਾ?
ਨਾ।
ਪੱਕੀ ਗੱਲ ਆ?
ਪੱਕੀ ਗੱਲ ਹੈ।
ਥਾਂ ਥਾਂ ਤਾਂ ਬੋਰਡ ਲਾਏ ਪਏ ਆ, ਕਹਿੰਦੇ ਚੰਗਾ ਕੰਮ ਕੀਤਾ।
ਉਹ ਲਾਇਆ ਭਰਾਵਾ, ਕੁਛ ਨਹੀਂ ਕੀਤਾ ਇਹਨੇ।
ਕੁਛ ਨਹੀਂ ਕੀਤਾ?
ਨਾ।
ਅੱਛਾ ਜੀ।
60 ਸਾਲ ਦਾ ਮੇਰੇ ਘਰ ਵਾਲਾ, ਉਹਦੀ ਨਹੀਂ ਪੈਨਸ਼ਨ ਲੱਗੀ। 60 57 ਸਾਲ ਦੀ ਮੈਂ, ਮੇਰੀ ਨਹੀਂ ਲੱਗੀ। ਹਾਂ।
ਉਹ ਤਾਂ ਕਹਿੰਦੇ ਘਰ ਘਰ ਆ ਕੇ ਪੈਨਸ਼ਨ ਲਾਉਂਦੇ ਆ ਅਸੀਂ ਤਾਂ।
ਨਾ ਨਾ, ਲਾਈ ਨਹੀਂ।
ਅੱਛਾ, ਆਇਆ ਨਹੀਂ ਘਰੇ ਕੋਈ ਪੈਨਸ਼ਨ ਲਾਉਣ?
ਨਾ। ਨਾ ਨਾ ਨਾ।
ਲੁਕੋ ਲਿਆ ਬਾਈ ਨੇ, ਕਿਵੇਂ ਤਾਂ ਕਰਕੇ ਲੁਕੋ ਲਿਆ ਵੀ ਅਕਾਲੀ ਦਲ ਜੁਆਇਨ ਕਰ ਲਈ?
ਨਹੀਂ ਨਹੀਂ।
ਹੋਰ ਭਗਵੰਤ ਮਾਨ ਨੇ ਚੰਗੇ ਕੰਮ ਕੀਤੇ ਨਹੀਂ?
ਨਹੀਂ ਨਹੀਂ, ਬਸ ਆਈ ਦਿਖਾ।
ਆਈ ਫੋਟੋ ਦਿਖਾਵਾਂਗੇ ਬਾਈ ਅਸੀਂ ਤਾਂ। ਹਾਂ ਬਾਈ, ਕਿਵੇਂ ਹੋ, ਨੌਜਵਾਨ ਹੋ?
ਇੱਕ ਨੰਬਰ ਆ, ਵਧੀਆ ਮਾਹੌਲ।
ਵਧੀਆ ਮਾਹੌਲ ਆ।
ਹਾਂ।
ਕਿਵੇਂ ਲੱਗਦਾ ਆਮ ਆਦਮੀ ਪਾਰਟੀ ਜਿੱਤੂਗੀ?
ਕੋਈ ਜੱਦੀ ਦਾ ਕੋਈ ਵੀ ਨਹੀਂ।
ਕਾਹਤੋਂ?
ਉਹੀ ਭਕਾਈ ਮਾਰੀ ਜਾਂਦਾ, ਗੱਪ ਹੀ ਆ ਇਹਨਾਂ ਕੋਲ।
ਗੱਪ ਹੀ ਆ।
ਗੱਪ ਹੀ ਆ।
ਨੌਜਵਾਨੋਂ ਨੌਕਰੀ ਮਿਲੀ ਨਹੀਂ?
ਕਿਹਨੂੰ ਮਿਲੀ ਆ?
ਉਹ ਤਾਂ ਕਹਿੰਦੇ 40,000 ਨੌਕਰੀਆਂ ਦੇ ਦਿੱਤੀਆਂ।
ਮਾਂ ਨਾ ਕੁਛ ਹੋਰ ਦੇਤਾ, ਕੁਛ ਨਹੀਂ ਦਿੱਤਾ, ਕੁਛ ਨਹੀਂ ਦਿੱਤਾ, ਗੱਪ ਹੀ ਆ ਸਾਰੇ ਵੀ ਇੱਕ ਨੰਬਰ ਦੇ ਗੱਪ ਹੀ ਆ।
ਹੈ? ਗੱਪ ਹੀ ਆ। ਅੱਜ ਇੱਥੇ ਬੈਠੇ ਹੋ, ਅਕਾਲੀ ਦਲ ਵਾਲੇ ਆ ਰਹੇ ਆ, ਕਿਵੇਂ ਲੱਗਦਾ ਤੁਹਾਨੂੰ ਬੀਬਾ ਹਰਸਿਮਰਤ ਕੌਰ ਬਾਦਲ ਜਿੱਤ ਸਕਦੀ ਆ?
ਆ ਰਹੇ ਆ। ਕੋਈ ਜਿੱਤੀ ਜਾਵੇ, ਸਾਡੇ ਭਾਈ ਤਾਂ ਇੱਕ ਹੀ ਆ ਸਾਰੇ। ਕਿਸੇ ਨੇ ਕਿਹੜਾ ਕੁਛ ਕਰਨਾ ਹੁੰਦਾ, ਗੱਪ ਸੁਣਾ ਕੇ ਜਾ ਵੜਦੇ ਆ।
40,000 ਨੌਕਰੀਆਂ ਦਿੱਤੀਆਂ ਭਗਵੰਤ ਮਾਨ ਨੇ।
ਕਿਹੜਾ ਇੱਥੇ ਦਿਖਾ ਦੇ, ਇੰਨੇ ਨੇ ਬੈਠਾ ਕਹਦੇ ਆ।
ਬੋਰਡ ਲੱਗੇ ਪਏ ਆ ਥਾਂ ਥਾਂ, ਪੜ੍ਹੇ ਹੋ?
ਬੋਰਡ ਤਾਂ ਮੈਂ ਲਾਣਾ, ਮੈਂ 50,000 ਦਿੱਤੀਆਂ।
ਅੱਛਾ ਜੀ।
ਹਾਂ, ਬੋਰਡ ਦਾ ਕੀ ਆ?
ਵੋਟ ਬਣੀ ਆ ਤੁਹਾਡੀ?
ਹਾਂ, ਬਣੀ ਆ।
ਕਿਵੇਂ ਲੱਗਦਾ ਫਿਰ ਵੋਟਾਂ ਪਾਉਣ ਦਾ ਜਿਹੜਾ ਵੋਟ ਅਧਿਕਾਰ ਆ, ਫਿਰ ਉਹ ਵੋਟ ਪਾਉਣੀ ਆ ਆਪਾਂ ਸੋਚ ਸਮਝ ਕੇ ਪਾਉਂਦਾ ਵੋਟ ਕਿ ਆਹ ਚੰਗਾ ਕੰਮ ਕਰ ਰਿਹਾ, ਉਹਨੂੰ ਵੋਟ ਪਾਈ ਜਾਊਗੀ।
ਕਿਵੇਂ ਕੀ ਵੋਟ
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਨੌਜਵਾਨ?
ਅੱਜ ਦੇ ਟਾਈਮ ਮੈਂ ਤਾਂ ਸਾਰਿਆਂ ਨੂੰ ਆਣਾ, ਆ ਜਾਣ, ਘੇਰ ਲਿਆ ਕਰੋ, ਕਿਸੇ ਨੂੰ ਵੜਨ ਨਾ ਦਿਓ ਪਿੰਡ 'ਚ ਬਈ ਯਾਰ।
ਅੱਛਾ ਬਈ, ਐਨਾ ਮਨ ਅੱਕ ਗਿਆ ਨੌਜਵਾਨੀ ਦਾ?
ਕੋਈ ਫਾਇਦਾ ਨਹੀਂ। ਅੱਕ ਗਿਆ, ਬਹੁਤ ਅੱਕ ਗਿਆ। ਹੁਣ ਤਾਂ ਕੋਈ ਨਵਾਂ ਬਦਲਾਅ ਆਵੇ ਫੇਰ ਬਣੂ ਕੁਛ ਬਈ।
ਨਵਾਂ ਬਦਲਾਅ ਤਾਂ ਮੋਦੀ ਦਾ ਰਹਿ ਗਿਆ ਹੁਣ ਫਿਰ।
ਮੋਦੀ ਦਾ ਮਾਣਾ ਝੰਡੇ ਚਲਾਈ ਜਾਂਦਾ, ਕੁਛ ਨਹੀਂ, ਕੁਛ ਨਹੀਂ।
ਅੱਛਾ ਜੀ।
ਮੋਦੀ ਵੀ ਉਹੀ ਆ, ਚੱਕ ਕੇ ਬਾਹਰ ਮਾਰੋ ਸਾਰਿਆਂ ਨੂੰ।
ਸਿਮਰਨਜੀਤ ਮਾਨ ਕਿਵੇਂ ਆ? ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ।
ਹਾਂ, ਵੇਖ ਸਕਦੇ ਬਦਲਾਅ ਲਿਆ ਕੇ ਉਹਨਾਂ ਨੂੰ ਪਾਓ ਵੋਟ।
ਅੰਮ੍ਰਿਤਪਾਲ ਉੱਠ ਖੜਾ ਖਡੂਰ ਸਾਹਿਬ ਤੋਂ,
ਉਹਨਾਂ ਨੂੰ ਜਿਤਾਓ ਜ਼ਰੂਰ, ਜਿਤਾਉਣਾ ਅੰਮ੍ਰਿਤਪਾਲ ਨੂੰ ਜਿਤਾਉਣਾ ਚਾਹੀਦਾ।
ਜਿਤਾਉਣਾ ਚਾਹੀਦਾ। ਕੀ ਕਹੋਗੇ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਕਹਾਂਗੇ ਸਪੋਰਟ ਕਰੋ ਅੰਮ੍ਰਿਤਪਾਲ ਨੂੰ, ਆਪਾਂ ਨਾਲੇ ਜੇਲ੍ਹ ਚੋਂ ਬਾਹਰ ਆਉਣਗੇ ਤੇ ਉਹ ਬਦਲਾਅ ਲਿਆਉਣਗੇ।
ਹਾਂ, ਅੰਮ੍ਰਿਤਪਾਲ
ਕੋਈ ਕਰ ਸਕਦੇ ਆ ਬਦਲਾਅ ਆਵੇ ਜੇ, ਫੇਰ ਖਬਰਾਂ ਕੁਛ ਹੋ ਜੇ।
ਸਰਕਾਰਾਂ ਕਹਿੰਦੀਆਂ ਅੰਮ੍ਰਿਤਪਾਲ ਤੱਤਾ ਵਾਲਾ ਬੋਲਦਾ ਸੀ।
ਤੇ ਆਪ ਕਿਹੜਾ ਠੰਡੇ ਚੱਲਦੇ ਆ।
ਹਾਂ,
ਆਹ ਰੀਲਾਂ ਇਹ ਤੇ ਵੇਖ ਲੈ, ਇੱਕ ਦੂਜੇ ਦੇ ਹੀ ਬਣਾਈ ਤੁਰੀ ਆਉਂਦੇ ਆ।
ਅੱਛਾ ਬਈ, ਪੱਕੀ ਗੱਲ ਹੈ।
ਹਾਂ, ਹਾਂ।
ਹਾਂ, ਤੇ ਇਕੱਠ ਹੋ ਜਾਂਦਾ ਸੀ ਕਹਿੰਦੇ, ਅੰਮ੍ਰਿਤਪਾਲ ਇਕੱਠ ਕਰ ਲੈਂਦਾ ਸੀ, ਕਹਿੰਦਾ ਨੌਜਵਾਨ ਬਾਹਲੇ ਪਿੱਛੇ ਲੱਗ ਗਏ, ਕਹਿੰਦਾ ਲੜਾਈ ਦਾ ਡਰ ਸੀ।
ਘੋੜਾ ਦਾ ਕੁਛ ਨਹੀਂ ਹੁੰਦਾ ਸੀ ਬਈ ਯਾਰ, ਊਂ ਇਹਦਾ ਇਹਨਾਂ ਦਾ ਪਤਾ ਹੀ ਸਰਕਾਰਾਂ ਨੂੰ ਵੀ ਸਾਡੀ ਗੱਦੀ ਜਾਊਗੀ ਤਾਂ ਅੰਦਰ ਕਰਾਇਆ। ਹੋਰ ਇਹਨਾਂ ਨੂੰ ਕੀ ਚਾਹੀਦਾ ਸੀਗਾ? ਕੁਛ ਨਹੀਂ ਹੁੰਦਾ ਹੁੰਦਾ, ਉਹ ਤਾਂ ਊਂ ਹੀ ਭਕਾਈ ਮਾਰੀ ਜਾਂਦੇ ਆ।
ਜਿੱਤ ਸਕਦਾ ਅੰਮ੍ਰਿਤਪਾਲ ਖਡੂਰ?
ਅੰਮ੍ਰਿਤਪਾਲ ਜਿੱਤ ਸਕਦਾ।
ਕਿਵੇਂ ਲੱਗਦਾ ਅੰਮ੍ਰਿਤਪਾਲ?
ਹਾਂ, ਜਿੱਤ ਸਕਦੇ। ਨੌਜਵਾਨੀ ਹੰਗਾਰਾ ਦੇਵੇਗੀ, ਨਾਲ ਚੱਲੇਗੀ?
ਦੇਵੇਗੀ, ਦੇਵੇਗੀ, ਨਾਲ ਜਮਾਂ ਚੱਲਾਂਗੇ ਬਈ।
ਠੀਕ ਹੈ। ਕੰਮ ਕੀਤੇ ਅਕਾਲੀ ਦਲ ਨੇ ਚੰਗੇ?
ਹਾਂਜੀ, ਪੂਰੇ ਕੰਮ ਕੀਤੇ ਆ।
ਲੋਕ ਵੋਟਾਂ ਪਾਉਣਗੇ?
ਪੂਰੇ ਫੁੱਲ।
ਕਹਿੰਦੇ ਇੱਥੇ ਤਾਂ ਆਪ ਵਾਲੇ ਬੈਠੇ ਆ।
ਐਵੇਂ ਫੁੱਲ ਪੈਣਗੇ ਵੋਟਾਂ ਇਹਨਾਂ ਨੂੰ।
ਇੱਥੇ ਝਾੜੂ ਵਾਲੇ ਬੈਠੇ ਆ, ਕਹਿੰਦੇ ਸਾਰੇ ਉਹੀ ਬੈਠੇ ਆ, ਕਹਿੰਦੇ ਅਕਾਲੀ ਦਲ ਵਾਲਾ ਕੋਈ ਹੈ ਹੀ ਨਹੀਂ।
ਨਾ ਨਾ, ਅਕਾਲੀ ਦਲ ਜਿੱਤੂਗਾ ਐਤਕੀ।
ਜਿੱਤੂਗਾ?
ਬਿਲਕੁਲ ਬਿਲਕੁਲ।
ਕਾਹਤੋਂ ਜਿੱਤੂਗਾ? ਭਗਵੰਤ ਮਾਨ ਕਹਿੰਦਾ ਕੰਮ ਤਾਂ ਮੈਂ
ਇਹਨਾਂ ਨੇ ਭਗਵੰਤ ਮਾਨ ਨੇ ਕਿਹੜੇ ਕੰਮ ਕੀਤੇ ਆ ਜੀ? ਭਗਵੰਤ ਮਾਨ ਨੇ ਕੁਝ ਨਹੀਂ ਕੀਤਾ ਜੀ।
ਕੁਛ ਨਹੀਂ ਕੀਤਾ।
ਹਾਂ, ਇਹਦਾ ਅਕਾਲੀਆਂ ਨੇ ਕੀਤੇ ਸਾਰੇ ਕੰਮ ਜਿੰਨੇ ਕੀਤੇ।
ਥਾਂ ਥਾਂ ਬੋਰਡ ਲੱਗੇ ਪਏ ਆ। ਥਾਂ ਥਾਂ ਬੋਰਡ ਲੱਗੇ, ਕਹਿੰਦਾ 2 ਸਾਲਾਂ ਤੋਂ ਕੰਮ ਕਰਦੇ ਕਿਹੜੇ ਕੀਤੇ?
ਮੇਰੀ ਗੱਲ ਸੁਣ, ਕਣਕ ਉਹਨਾਂ ਨੇ ਦਿੱਤੀ ਆ, ਮੋਟਰਾਂ ਉਹਨਾਂ ਨੇ ਲਵਾਈਆਂ, ਸਾਰਾ ਸਾਰਾ ਕੁਝ ਉਹਨਾਂ ਨੇ ਕੀਤਾ ਗਾ, ਪੈਨਸ਼ਨਾਂ ਉਹਨਾਂ ਨੇ ਲਵਾਈਆਂ ਅਕਾਲੀ ਦਲਾਂ ਨੇ।
ਪੈਨਸ਼ਨਾਂ ਕਹਿੰਦਾ ਘਰਾਂ 'ਚ ਆ ਕੇ ਅਫਸਰ ਲਾ ਜਾਂਦੇ ਆ, ਕਹਿੰਦਾ ਮੇਰੀ ਸਰਕਾਰ 'ਚ ਤਾਂ।
ਕੌਣ ਦਾ?
ਭਗਵੰਤ ਮਾਨ ਕਹਿੰਦਾ।
ਐਵੇਂ ਲਾ ਦਿੰਦੇ ਆ, ਇਹਦਾ ਉਹਨੇ ਬਾਦਲ ਨੇ ਲਾਈਆਂ ਪੈਨਸ਼ਨਾਂ, ਬਾਦਲ ਨੇ ਲਾਈਆਂ ਪੈਨਸ਼ਨਾਂ।
ਅੱਛਾ ਜੀ, ਬਾਦਲ ਕਹਿੰਦੇ ਲਾਂਗਾ, ਤੇ ਫਿਰ ਹਰਾ ਕਾਹਤੋਂ ਦਿੱਤਾ ਸੀ ਪਹਿਲਾਂ 92 ਆਮ ਆਦਮੀ ਪਾਰਟੀ?
ਕਿਹਨੂੰ ਹਰ ਕੇ ਇਹਦਾ ਚਾਲ ਸੀਗੀ ਲੋਕਾਂ ਦੀ ਵੀ ਇਹਨੂੰ ਨਵੀਂ ਪਾਰਟੀ ਵੇਖੋ ਆਪਾਂ ਕੀ ਆ ਕੰਮ ਕਰਦੇ ਨੇ, ਕੰਮ ਇੰਨੇ ਹੋਏ ਨਹੀਂ।
ਹਾਂ ਹਾਂ।
ਇਹ ਬਾਦਲ ਸਰਕਾਰ ਨੇ ਸਾਰੇ ਕੰਮ ਕੀਤੇ ਆ।
ਹੁਣ ਅੱਧੇ ਲੋਕ ਕਹਿੰਦੇ ਮੋਦੀ ਨੂੰ ਵੋਟਾਂ ਪਾਵਾਂਗੇ, ਚੌਥਾ ਬਦਲਾ ਲਿਆਵਾਂਗੇ।
ਐਵੇਂ ਮੋਦੀ ਨੂੰ ਪਾਉਣਗੇ?
ਹਾਂ,
ਇਹਨਾਂ ਨੂੰ, ਕਾਂਗਰਸ ਨੂੰ ਤੇ ਇਹਨਾਂ ਨੂੰ ਦੋਨਾਂ ਨੂੰ ਪੈਣਗੀਆਂ ਵੋਟਾਂ।
ਕਾਂਗਰਸ ਨੂੰ ਤੇ ਅਕਾਲੀ ਦਲ ਨੂੰ।
ਹਾਂ, ਇਹਨਾਂ ਨੂੰ, ਬਾਲਿਆਂ ਨੂੰ, ਇਹਨਾਂ ਨੂੰ ਪੈਣਗੀਆਂ।
ਕਾਂਗਰਸ ਜਿੱਤ ਸਕਦੀ ਹੈ? ਕਿਵੇਂ ਆ ਕਾਂਗਰਸ?
ਕਿਵੇਂ ਐ ਕਿ ਦੇਖੋ, ਇਹ ਪਰਮਾਤਮਾ ਨੂੰ ਪਤਾ ਗਾ।
ਕਿਵੇਂ ਲੱਗਦਾ ਬਾਪੂ, ਕਾਂਗਰਸ ਜਿੱਤ ਸਕਦੀ ਆ?
ਨਹੀਂ ਜਿੱਤ ਸਕਦੀ।
ਗਰੀਬਾਂ ਲਈ ਕੁਝ ਚੰਗਾ ਕੰਮ ਕੀਤਾ ਭਗਵੰਤ ਮਾਨ ਨੇ?
ਨਹੀਂ ਕੀਤਾ ਜੀ।
ਹੈ?
ਨਾ।
ਅਕਾਲੀ ਦਲ ਨੇ ਕੀਤਾ ਸੀ?
ਅਕਾਲੀ ਦਲ ਨੇ ਬੜਾ ਕਰਿਆ ਜੀ।
ਕਾਂਗਰਸ ਨੇ?
ਕਾਂਗਰਸ ਨੇ ਨਹੀਂ ਕਰਿਆ ਕੋਈ।
ਲੱਖਾ ਸਿਧਾਣਾ ਜਿੱਤ ਸਕਦਾ ਬਠਿੰਡੇ ਤੋਂ? ਪੈ ਸਕਦੀ ਹੈ ਵੋਟ ਲੱਖੇ ਨੂੰ?
ਉਸ ਗੱਲ ਬਾਰੇ ਨਹੀਂ ਕੁਛ ਕਹਿ ਸਕਦੇ ਜੀ, ਇਹ ਆਪਣਾ ਜਿੱਤੂਗਾ ਜੀ।
ਅੱਛਾ ਜੀ, ਕਿਵੇਂ, ਠੀਕ ਹੈ?
ਹਾਂ ਜੀ।
ਹਾਂ, ਠੀਕ ਆ।
ਅਕਾਲੀ ਦਲ ਕਿਵੇਂ ਆ?
ਵਧੀਆ ਵਧੀਆ।
ਵੋਟ ਪਾਉਂਗੇ?
ਹਾਂ।
ਝਾੜੂ ਦਾ ਬੰਦਾ ਲੱਗਦਾ ਤੂੰ ਤਾਂ।
ਨਹੀਂ ਨਹੀਂ ਯਾਰ।
ਉਹ ਬੰਦਿਆਂ ਨੇ ਸਾਨੂੰ ਦੱਸਿਆ, ਕਹਿੰਦੇ ਝਾੜੂ ਵਾਲੇ ਆ।
ਨਹੀਂ ਨਹੀਂ, ਊਂ ਹੀ ਕਹਿ ਤਾ, ਊਂ ਹੀ ਕਹਿ ਤਾ।
ਉਹੀ ਕਹਤਾ।
ਨਹੀਂ ਨਹੀਂ, ਇਹਨੇ ਵਧੀਆ ਕੰਮ ਕਰਿਆ, ਮੋਟਰਾਂ ਲਵਾਈਆਂ ਵਧੀਆ।
ਉਹ ਕਹਿੰਦੇ ਲੱਡੂ ਖਾਣ ਵਾਸਤੇ ਆਏ ਆ, ਕਹਿੰਦੇ ਵੋਟਾਂ ਦਾ ਝਾੜੂ ਨੂੰ ਪਾਉਣ।
ਨਹੀਂ ਨਹੀਂ ਨਹੀਂ, ਵਧੀਆ ਕੰਮ ਕਰਿਆ, ਮੋਟਰਾਂ ਮਾਟਰਾਂ ਲਵਾਈਆਂ ਵਧੀਆ ਵਧੀਆ, ਮੋਟਰਾਂ ਲਵਾਈਆਂ, ਵਧੀਆ ਕੰਮ ਕਰਿਆ।
ਅੱਛਾ ਜੀ, ਕੀ ਚੰਗੇ ਕੰਮ ਕੀਤੇ ਆ? ਤੇਰੇ ਮੋਟਰ ਲੱਗੀ ਆ?
ਹਾਂ, ਲੱਗੀ ਆ।
ਕਿੰਨੇ ਕਿੱਲਿਆਂ 'ਚ?
5 ਕਿੱਲਿਆਂ 'ਚ 5 ਏਕੜ ਵਾਲੀ ਨਿਕਲੀ ਸੀ।
ਪੰਜ। ਅੱਛਾ, ਠੀਕ ਹੈ।
ਹਾਂ।
ਤੇ ਭਗਵੰਤ ਮਾਨ ਕਹਿੰਦਾ ਮੈਂ ਤਾਂ ਟਾਇਲਾਂ ਦੇ ਪਾਣੀ ਚੜਾਤਾ, ਮੋਟਰਾਂ ਦੀ ਲੋੜ ਹੀ ਨਹੀਂ, ਕਹਿੰਦਾ ਇੱਕ ਮੋਟਰ 10 ਕਿੱਲੇ ਪਾਲੀ ਜਾਂਦੀ ਹੈ, 24 ਘੰਟੇ ਲਾਈਟ ਦੇਤੀ।
ਨਹੀਂ ਨਹੀਂ, ਐਵੇਂ ਮਾਰੀ ਜਾਂਦਾ ਗਾ। ਨਹੀਂ ਨਹੀਂ, ਠੀਕ ਜੀ ਆ ਲਾਈਟ, ਬਸ ਵਧੀਆ ਟਾਈਮ ਪਾਸ।
ਠੀਕ ਜੀ ਦਿੱਤੀ ਆ।
ਹਾਂ।
ਉਹ ਪਿੱਛੇ ਸੀਗੇ, ਕਹਿੰਦੇ ਹੁਣ ਤਾਂ ਅਸੀਂ ਘਰੇ ਛੱਡ ਕੇ ਆ ਕੇ ਪੈ ਜਾਂਦੇ ਆ, ਬੰਦ ਕਰਨੀ ਪੈਂਦੀ ਆ ਮੋਟਰ।
ਨਹੀਂ ਨਹੀਂ, ਐਵੇਂ ਮਾਰੀ ਜਾਂਦਾ। ਹੋਰ ਬੰਦ। ਨਹੀਂ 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 ਨਹੀਂ, ਬਸ ਠੀਕ।
ਹੈਂ, ਭਗਵੰਤ ਮਾਨ ਨਹੀਂ ਜਿੱਤਦਾ?
ਨਹੀਂ ਨਹੀਂ ਨਹੀਂ, ਉਹ
ਝਾੜੂ ਭੇਜੂਗਾ ਘਰ ਘਰ, ਮਾਰੋ ਜੇ ਕਹਿੰਦਾ।
ਹੋਰ ਨਹੀਂ, ਉਹਨੂੰ ਕੋਈ ਨਹੀਂ ਪਾਉਂਦਾ।
ਚੰਗੇ ਕੰਮ ਕੀਤੇ ਆ ਬਈ ਭਗਵੰਤ ਮਾਨ ਨੇ?
ਨਹੀਂ ਕੀਤੇ ਬਈ।
ਕਿਉਂ?
ਨਹੀਂ, ਸਾਨੂੰ ਪਤਾ ਹੀ ਹੈ ਨਹੀਂ ਕੀਤੇ।
ਕਿਸਾਨ ਤਾਂ ਕਹਿੰਦੇ ਕਿਸਾਨਾਂ ਪੱਖੀ ਆ, ਭਗਵੰਤ ਮਾਨ ਕਹਿੰਦੇ ਹੈ ਕਿਸਾਨਾਂ ਦਾ ਮੁੰਡਾ, ਕਹਿੰਦੇ ਸਾਡੇ ਬਾਰੇ ਅਸੀਂ ਪਿੱਛੇ।
ਕੌਣ ਕਹਿੰਦਾ ਕਿੱਥੇ?
ਹਾਂਜੀ, ਉਹ ਕਹਿੰਦੇ 24 ਘੰਟੇ ਲਾਈਟ ਕਰਤੀ।
ਭਗਵੰਤ ਮਾਨ ਨੇ ਸਾਡੇ ਮੁੰਡੇ ਮਰਾਏ ਉੱਥੇ ਬਾਰਡਰ ਤੇ।
ਹਾਂ ਹਾਂ, ਤੇ ਉਹ ਤਾਂ ਕਹਿੰਦਾ ਮੈਂ ਹੀ ਹੈ ਹੀ ਕਿਸਾਨਾਂ ਦਾ ਮੁੰਡਾ।
ਹਾਂ, ਕਿੱਥੇ ਆ ਕਿਸਾਨਾਂ ਦਾ? ਹੋ ਕਿਹਨੇ ਕਹਿਤਾ?
ਕਿਸਾਨ ਕਹਿੰਦੇ ਆ ਬੈਠੇ, ਕਹਿੰਦੇ 24 ਘੰਟੇ ਲਾਈਟ ਦੇਤੀ ਕਹਿੰਦੇ ਸਾਨੂੰ ਤਾਂ, ਇਲਾਜ ਫ੍ਰੀ ਕਰਤਾ ਕਹਿੰਦੇ, ਮੁਹੱਲਾ ਕਲੀਨਿਕ ਬਣਿਆ ਤੁਹਾਡੇ, ਘਰ ਘਰ ਰਾਸ਼ਨ ਪਹੁੰਚਾਤਾ ਕਹਿੰਦੇ।
ਨਹੀਂ ਨਹੀਂ, ਹੈ ਨਹੀਂ। ਤੇ ਲੜ ਤਾਂ ਸਾਡੇ ਪਹਿਲਾਂ ਵੀ ਆਉਂਦੀ, ਕੁਛ ਨਹੀਂ, ਡੱਕਾ ਨਹੀਂ ਕਰਿਆ। ਨਾ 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 ਨਾ, ਕਿੱਥੇ ਪਹੁੰਚਾਤਾ?
ਕਹਿੰਦੇ ਘਰਾਂ ਗੱਡੀਆਂ ਵੰਡਣ ਆਉਂਦੀਆਂ ਪਿੰਡਾਂ ਦੇ ਵਿੱਚ, ਤੁਹਾਡੇ ਪਿੰਡ ਨਹੀਂ ਆਈ ਬਾਪੂ? ਗੱਡੀ ਵੰਡਣ ਨਹੀਂ ਆਈ ਤੁਹਾਡੇ ਪਿੰਡ ਰਾਸ਼ਨ?
ਨਾ ਵੀ ਨਾ ਨਾ ਨਾ।
ਅੱਛਾ,
ਉਹ ਡੀਪੂਆਂ ਜਿੱਥੇ ਆਉਂਦਾ ਸੀ ਸਹੀ ਟਾਈਮ ਤੇ ਤਾਂ ਉੱਥੇ ਨਹੀਂ ਦਿੰਦੇਗੇ।
ਹਾਂ,
ਉਹ ਜਿਹੜਾ ਲੈਣ ਦੇ ਯੋਗ ਹੈ ਉਹਦੇ ਦਾ ਕਾਰਡ ਕੱਟਦੇ ਐ।
ਕਾਰਡ ਤਾਂ ਕਹਿੰਦੇ ਧਨਾੜ ਲੋਕਾਂ ਦੇ ਕੱਟੇ ਆ, ਜਿਹੜੇ ਵੱਡੇ ਕਾਰਾਂ ਤੇ ਲੈਣ ਆਉਂਦੇ।
ਐਵੇਂ ਕੱਟੇ ਆ ਬੈਠਾ ਗਰੀਬ ਬੰਦੇ ਦਾ।
ਹਾਂ, ਠੀਕ ਹੈ।
ਹੈਂ?
ਤਾਂ ਹੀ ਗੁੱਸੇ ਹੋ ਕੇ ਅਕਾਲੀ ਦਲ ਚ ਆ ਗਏ ਹੁਣ।
ਹਾਂ, ਹੁਣ ਅਸੀਂ ਤਾਂ ਪਹਿਲਾਂ ਵੀ ਅਕਾਲੀ ਦਲ 'ਚ ਹੀ ਸੀ।
ਠੀਕ ਹੈ।
ਸਾਨੂੰ ਤਾਂ ਮੌਜਾਂ ਲਾਈਆਂ ਵੀ ਉਹਦੀਆਂ।
ਅੱਛਾ ਜੀ।
ਤੇ ਅਸੀਂ ਫਾਹੇ ਚੜੇ ਪਏ ਆ। ਆ ਜਿਹੜਾ ਨਸ਼ੇ ਦਾ ਭੋਰਾ ਖਾ ਕੇ ਆਪਦਾ ਕੰਮ ਕਰਦਾ ਸੀਗਾ, ਕੋਈ ਬੱਚੇ ਪਾਲਦਾ ਸੀਗਾ, ਉਹਨਾਂ ਤੇ ਤਾਂ ਡੰਡੇ ਕਸੀ ਜਾਂਦੇ ਆ। ਤੇ ਜਿਹੜਾ ਚਿੱਟਾ ਗੋਲੀਆਂ ਵਿਕੀ ਜਾਂਦਾ, ਉਹਨੂੰ ਇੱਥੋਂ ਪੁਲਿਸ ਫੜ ਲੈਂਦੀ ਹੈ, ਅੱਡੇ ਤੇ ਜਾ ਕੇ ਛੱਡ ਦਿੰਦੀ ਹੈ।
ਪੁਲਿਸ ਦਾ ਕਹਿੰਦੇ ਇਮਾਨਦਾਰੀ ਬਹੁਤ ਆ।
ਇਮਾਨਦਾਰ ਹੈ।
ਅੱਛਾ ਜੀ।
ਹਾਂ, ਇਮਾਨਦਾਰੀਆਂ ਕਾਹਦੀਆਂ ਪੁਲਿਸ ਦੀਆਂ?
ਠੀਕ ਹੈ। ਅੱਛਾ ਜੀ। ਨਸ਼ਾ ਕਹਿੰਦੇ ਬੰਦ ਕਰਤਾ ਸੀ, ਚਿੱਟਾ ਦਾ ਕਹਿੰਦੇ ਬੰਦ ਕਰਤਾ, ਅਕਾਲੀ ਦਲ ਨੇ ਲਿਆਂਦਾ ਸੀ ਕਹਿੰਦੇ ਚਿੱਟਾ, ਹੁਣ ਪੰਜਾਬ 'ਚ ਬੰਦ ਕਰਤਾ ਸੀ।
ਮੇਰੇ ਨਾਲ ਹੁਣੇ ਚੱਲ ਵੜੋ, ਤੁਹਾਨੂੰ ਮੈਂ 50 ਜਣੇ ਬੈਠੇ ਵਿਖਾ ਦੇਣਾ ਉੱਥੇ ਝੂਲੀ ਜਾਂਦੇ।
ਹਾਂ। ਕਿਉਂ ਬਾਈ, ਸੱਚ ਹੈ ਇਹ ਗੱਲ?
ਹੂੰ, ਸਹੀ ਗੱਲ ਆ।
ਕਿਵੇਂ ਬਾਈ?
ਸਾਡੇ ਵਿਹੜੇ 'ਚ ਆ। ਹਾਂ।
ਅੱਛਾ ਜੀ, ਬੰਦ ਨਹੀਂ ਹੋਇਆ ਨਸ਼ਾ?
ਨਾ ਨਾ ਨਾ, ਵਧਿਆ ਹੈ।
ਇਹ ਤਾਂ ਕਹਿੰਦੇ ਫੜ ਕੇ ਜੇਲ੍ਹਾਂ 'ਚ ਤਾੜਤਾ ਸੀ ਜਿਹਨੇ ਜਿਹੜੇ ਨਸ਼ਾ ਵੇਚਦੇ ਸੀ।
ਇੱਕ ਵੀ ਨਹੀਂ ਬੰਦਾ, ਸਭ ਉਵੇਂ ਵਿਕੀ ਜਾਂਦਾ, ਉਵੇਂ ਖਾਈ ਜਾਂਦੀ ਹੈ ਮੰਡੀਰ।
ਹਾਂ, ਠੀਕ ਹੈ।
ਤੇ ਅਕਾਲੀ ਦਲ ਵੇਲੇ ਆਹ ਕੰਜਰਖਾਨਾ ਤਾਂ ਹੈ ਨਹੀਂ ਸੀਗਾ।
ਕਹਿੰਦੇ ਨੌਜਵਾਨਾਂ ਨੂੰ 40,000 ਨੌਕਰੀਆਂ ਦੇ ਦਿੱਤੀਆਂ, ਕਹਿੰਦੇ ਨਸ਼ਾ ਤਾਂ ਹੀ ਬੰਦ ਹੋ ਗਿਆ, ਕਹਿੰਦੇ 40,000 ਤਾਂ ਨੌਕਰੀਆਂ।
ਸਾਡੇ ਪਿੰਡ 'ਚੋਂ ਤਾਂ ਕੋਈ ਵੇਖਿਆ ਨਹੀਂ ਜਾਂਦਾ ਨੌਕਰੀ ਦੇ।
ਅੱਛਾ ਜੀ।
ਨਾ।
ਥਾਂ ਥਾਂ ਬੋਰਡ ਲੱਗੇ ਪਏ ਆ ਬਾਪੂ ਜੀ।
ਉਹ ਐਂ ਤਾਂ ਯਾਰ ਉੱਥੇ ਅਸੀਂ ਟੰਗ ਦਿੰਨੇ ਆ।
ਕਰਤਾ ਉਹਨੇ ਸਾਰਾ, ਬੋਰਡਾਂ ਤੇ ਖਰਚਾ ਕਰਤਾ ਉਹਨੇ ਸਾਰਾ।
ਅੱਛਾ।
ਜਿਹੜਾ ਗਰੀਬਾਂ ਨੂੰ ਦੇਣਾ ਸੀ ਉਹ ਤਾਂ ਦਿੱਤਾ ਨਹੀਂ ਕੁਛ।
ਉਹ ਨਹੀਂ ਦਿੱਤਾ?
ਨਾ।
ਉਹ ਤਾਂ ਕਹਿੰਦਾ ਗਰੀਬਾਂ ਦਾ ਮੁੰਡਾ ਮੈਂ, ਗਰੀਬਾਂ ਦੇ ਨਾਲ ਹੀ ਚੱਲਦਾ ਕਹਿੰਦਾ।
ਨਾ ਨਾ ਨਾ, ਕਿੱਥੇ।
ਸੱਥਾਂ ਦੇ ਵਿੱਚ MLA ਆਉਂਦੇ ਸੀ?
ਕੋਈ ਨਹੀਂ ਆਉਂਦਾ, ਜਦੋਂ ਹੁਣ ਵੋਟਾਂ ਵੇਲੇ ਆਉਣਗੇ, ਮੁੜ ਕੇ ਵਾਰ ਨਹੀਂ ਆਉਂਦਾ ਇੱਥੇ ਕੋਈ।
ਉਹ ਤਾਂ ਕਹਿੰਦਾ ਜਾ ਜਾ ਕੇ ਅਸੀਂ ਲੋਕਾਂ ਨਾਲ ਮਿਲਣੀਆਂ ਕਰਦੇ ਹਾਂ ਲੋਕਾਂ 'ਚ।
ਉਹ ਕਰਦਾ ਹੋਊਗਾ ਆਪਦਿਆਂ ਨਾਲ। ਉਸ ਉਥੇ ਹੱਦਾਂ ਤੇ ਜਵਾਕ ਮਰਾਤੇ ਆ, ਉਦੋਂ ਨਹੀਂ ਕੋਈ ਬੋਲਿਆ ਉਹ।
ਹਾਂ। ਜੀ।
ਤੇ ਅੱਜ ਤੋਂ ਪਹਿਲਾਂ ਕਿਹੜਾ ਅੰਦੋਲਨ ਹੋਇਆ ਨਹੀਂਗਾ? ਤੇ ਉਦੋਂ ਕੈਪਟਨ ਦੀ ਸਰਕਾਰ ਸੀ, ਉਹਨੇ ਕਿੱਥੇ ਰੋਕਿਆ ਸੀ ਕਿਸਾਨਾਂ ਨੂੰ?
ਠੀਕ ਹੈ।
ਸਿੱਧੇ ਦਿੱਲੀ ਗਏ। ਤੇ ਇਹਨੇ ਥਾਂ ਥਾਂ ਨਾਕੇ ਮਿਲ ਕੇ ਲਵਾਏ ਆ ਉਹ। ਜੇ ਇਹਦਾ ਇਰਾਦਾ ਹੁੰਦਾ ਵੀ ਮੈਂ ਦਿੱਲੀ ਕਿਸਾਨ ਘੱਲਣੇ ਆ, ਨਾਕੇ ਚੱਕੇ ਨਹੀਂ ਜਾਂਦੇ ਸੀ ਰਾਹ 'ਚ ਉਹ।
ਜੀ।
ਸਭ ਇਹ ਰਲੇ ਮਿਲੇ ਹੀ ਐ।
ਜੀ।